ਮੈਂ ਡੇਲੀ ਰੂਟੀਨ 'ਚ ਆਪਣੇ ਸਵੇਰੇ ਬੱਚਿਆਂ ਨਾਲ ਉੱਠ ਕੇ ਉਹਨਾਂ ਨੂੰ ਸਕੂਲ ਤਿਆਰ ਕਰਕੇ ਭੇਜ ਕੇ ਫਿਰ ਆਪਣੀ ਜੋਬ 'ਤੇ ਜਾਂਦੀ ਹਾਂ। ਮਹਿਲਾਵਾਂ ਨੂੰ ਅੱਗੇ ਮੌਕਾ ਦਿੱਤਾ ਜਾਣਾ ਚਾਹੀਦਾ ਤਾਂ ਜੋ ਹਰ ਖੇਤਰ ਵਿੱਚ ਅੱਗੇ ਆਉਣ। ਇਹਨਾਂ ਨੂੰ ਸਿਰਫ ਘਰ ਦੇ ਕੰਮ ਲਈ ਨਹੀਂ ਰੱਖਣਾ ਚਾਹੀਦਾ।
ਪਰ ਜਿਸ ਤਰੀਕੇ ਨਾਲ ਤੁਸੀਂ ਡਿਊਟੀ ਕਰਦੇ ਹੋ, ਫਿਰ ਬੱਚਿਆਂ ਨੂੰ ਘਰ ਆਣ ਕੇ ਟਿਊਸ਼ਨ ਪੜ੍ਹਾਉਣਾ, ਬੱਚਿਆਂ ਨੂੰ ਸਟੱਡੀ ਕਰਾਉਣੀ, ਉਹਦਾ ਵੀ ਫਿਰ ਧਿਆਨ ਰੱਖਣਾ ਪੈਂਦਾ?
ਜੀ, ਸਾਰਾ ਤੇ ਮੈਨੇਜ ਕਰਨਾ ਪੈਂਦਾ ਹੈ।
ਜਿਸ ਤਰ੍ਹਾਂ ਤੁਸੀਂ ਜੌਬ ਕਰਦੇ ਹੋ, ਤੁਹਾਡੇ ਹਸਬੈਂਡ ਵੀ ਜੌਬ ਕਰਦੇ ਨੇ ਨਾਲ?
ਹਾਂਜੀ, ਉਹ ਵੀ ਪੰਜਾਬ ਪੁਲਿਸ 'ਚ ਹੀ ਨੇ। ਜਿਵੇਂ ਤੁਸੀਂ ਕੁਛ ਸਮਾਂ ਪਹਿਲਾਂ ਵੇਖਿਆ ਹੈ, ਮਹਿਲਾਵਾਂ ਜੱਜ ਬਣੀਆਂ ਨੇ, ਉਹਨਾਂ ਨੂੰ ਮੌਕਾ ਦਿੱਤਾ ਗਿਆ ਤਾਂ ਉਹ ਬਣੀਆਂ ਨੇ। ਸਾਨੂੰ ਵੀ ਆਪਣੇ ਬੱਚਿਆਂ ਨੂੰ, ਹਰ ਇੱਕ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੂੰਗੀ, ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾਓ ਲਿਖਾਓ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਪੂਰੇ ਭਾਰਤ ਵਿੱਚ ਜਿਹੜਾ ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਅਤੇ ਜਿੱਥੇ ਗੱਲ ਕੀਤੀ ਜਾਂਦੀ ਹੈ ਮਹਿਲਾਵਾਂ ਦੀ, ਜਿੱਥੇ ਮਹਿਲਾਵਾਂ ਘਰ ਦਾ ਪਰਿਵਾਰ ਨੂੰ ਪਾਲਦੀਆਂ ਨੇ, ਘਰ ਦੇ ਬੱਚਿਆਂ ਨੂੰ ਸਾਂਭਦੀਆਂ ਨੇ, ਉੱਥੇ ਨਾਲ ਨਾਲ ਕਿਤੇ ਨਾ ਕਿਤੇ ਆਪਣੀਆਂ ਡਿਊਟੀਆਂ ਨੂੰ ਵੀ ਬਾਖੂਬੀ ਨਿਭਾਉਂਦੀਆਂ ਨੇ। ਅਜਿਹੀ ਹੀ ਗੱਲ ਸਾਡੇ ਨਾਲ ਮੈਡਮ ਮਨਪ੍ਰੀਤ ਕੌਰ, ਜੋ ਕਿ ਪੰਜਾਬ ਪੁਲਿਸ 'ਚ ASI ਦੀ ਡਿਊਟੀ ਨਿਭਾ ਰਹੇ ਨੇ, ਸਾਡੇ ਨਾਲ ਮੌਜੂਦ ਨੇ, ਜੋ ਕਿ ਡੇਲੀ ਦੀ ਤਰ੍ਹਾਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਘਰੇ ਸਕੂਲ ਬੱਚਿਆਂ ਨੂੰ ਭੇਜ ਕੇ ਫਿਰ ਆਪਣੀ ਡਿਊਟੀ ਜੁਆਇਨ ਕਰਦੇ ਨੇ। ਮੈਡਮ, ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ ਜ਼ਿਆਦਾ।
Thank you sir.
Ma'am, ਗੱਲ ਕਰੀਏ ਅੱਜ ਜਿਸ ਤਰੀਕੇ ਨਾਲ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ, ਜਿਸ ਤਰੀਕੇ ਨਾਲ ਗੱਲ ਕੀਤੀ ਜਾਂਦੀ ਹੈ ਮਹਿਲਾਵਾਂ ਦੀ, ਜ਼ਿਆਦਾਤਰ ਮਹਿਲਾਵਾਂ ਜਿਹੜੀਆਂ ਘਰਾਂ ਦੇ ਕੰਮ ਕਰਦੀਆਂ ਨਜ਼ਰ ਆਉਂਦੀਆਂ ਨੇ, ਪਰ ਜਿੱਥੇ ਤੁਸੀਂ ਘਰਾਂ ਦੇ ਕੰਮ ਵੀ ਕਰਦੀਆਂ ਜੇ, ਉੱਥੇ ਨਾਲ ਨਾਲ ਸਰਕਾਰੀ ਡਿਊਟੀਆਂ ਵੀ ਨਿਭਾਉਂਦੀਆਂ ਜੇ।
ਜੀ ਸਰ, ਮੇਰਾ ਨਾਮ ASI ਮਨਪ੍ਰੀਤ ਕੌਰ ਹੈ। ਮੈਂ ਥਾਣੇ ਭਿੰਡੀ ਸੈਦਾਂ ਬਤੌਰ ਪੀਪੀਐਮ ਤੈਨਾਤ ਹਾਂ। ਮੈਂ ਡੇਲੀ ਰੂਟੀਨ 'ਚ ਆਪਣੇ ਸਵੇਰੇ ਬੱਚਿਆਂ ਨਾਲ ਉੱਠ ਕੇ ਉਹਨਾਂ ਨੂੰ ਸਕੂਲ ਤਿਆਰ ਕਰਕੇ ਭੇਜ ਕੇ ਫਿਰ ਆਪਣੀ ਜੋਬ 'ਤੇ ਜਾਂਦੀ ਹਾਂ। ਉੱਥੇ ਵੀ ਆਪਣੇ ਲੇਡੀਜ਼ ਦੀਆਂ ਜੋ ਵੀ ਪ੍ਰੋਬਲਮ ਹੈ, ਪਬਲਿਕ ਡੀਲਿੰਗ ਕਰਦੀ ਹਾਂ, ਜੋ ਵੀ ਪ੍ਰੋਬਲਮ ਉਹਨਾਂ ਦੀਆਂ ਮੁਸ਼ਕਿਲਾਂ ਸੁਣ ਕੇ ਉਹਨਾਂ ਦਾ ਹੱਲ ਕੀਤਾ ਜਾਂਦਾ ਹੈ। ਫਿਰ ਕੰਮ ਦਾ ਕਰਕੇ ਫਿਰ ਮੈਂ ਆਪਣਾ ਘਰ ਆ ਕੇ ਆਪਣੇ ਪਰਿਵਾਰ ਨੂੰ ਦੇਖਦੀ ਹਾਂ। ਮੇਰੇ ਨਾਲ ਨਾਲ ਮੇਰੇ ਪਰਿਵਾਰ ਵੀ ਬਹੁਤ ਕੋਆਪਰੇਟ ਕਰਦੇ ਨੇ, ਜਿਸ ਨਾਲ ਸਾਰਾ ਠੀਕ ਚੱਲ ਰਿਹਾ।
ਠੀਕ। ਜਿੱਥੇ ਜੇ ਜਿਸ ਤਰ੍ਹਾਂ ਤੁਸੀਂ ਜੌਬ ਕਰਦੇ ਹੋ, ਤੁਹਾਡੇ ਹਸਬੈਂਡ ਵੀ ਜੌਬ ਕਰਦੇ ਨੇ ਨਾਲ ਜੀ?
ਹਾਂਜੀ, ਉਹ ਵੀ ਪੰਜਾਬ ਪੁਲਿਸ 'ਚ ਹੀ ਨੇ।
ਅੱਛਾ ਜੀ।
ਹਾਂਜੀ।
ਪਰ ਜਿੱਥੇ ਆਪਣੀ ਡਿਊਟੀ ਨਿਭਾਉਂਦੇ ਹੋ ਤੁਸੀਂ, ਸਾਰਾ ਦਿਨ ਡਿਊਟੀ ਕਰਦੇ ਹੋ, ਫਿਰ ਬੱਚਿਆਂ ਨੂੰ ਘਰ ਛੱਡ ਕੇ ਚਲੇ ਜਾਂਦੇ ਹੋ, ਕਿਤੇ ਨਾ ਕਿਤੇ ਬੱਚਿਆਂ ਦੀ ਵੀ ਚਿੰਤਾ ਰਹਿੰਦੀ ਹੋਣੀ ਕਿਤੇ ਨਾ ਕਿ ਬੱਚੇ ਜਿਹੜੇ ਘਰ ਇਕੱਲੇ ਨੇ?
ਹਾਂਜੀ, ਚਿੰਤਾ ਤਾਂ ਰਹਿੰਦੀ ਹੈ, ਪਰ ਮੇਰੀ ਫੈਮਿਲੀ ਹੈ ਨਾਲ ਮਦਰ ਇਨ ਲਾਅ, ਮੇਰੇ ਪਰਿਵਾਰ 'ਚ ਮੇਰੀ ਵੱਡੇ ਜਠਾਣੀ, ਜੇਠ ਸਾਹਿਬ, ਉਹ ਸਾਰੇ ਬਹੁਤ ਕੋਆਪਰੇਟ ਕਰਦੇ ਨੇ, ਜਿਸ ਨਾਲ ਥੋੜ੍ਹਾ ਮੈਨੇਜ ਹੋ ਜਾਂਦਾ ਨੇ।
ਪਰ ਜਿੱਥੇ ਵੱਡੀਆਂ ਸੇਵਾਵਾਂ ਨਿਭਾਉਂਦੇ ਹੋ, ਉੱਥੇ ਬੱਚਿਆਂ ਦਾ ਵੀ ਭਾਰਾ ਜਿਹੜਾ ਹੁੰਦਾ, ਘਰ 'ਚ ਕੰਮ ਹੁੰਦੇ ਨੇ, ਕੰਮ ਵੱਡੇ ਕਰਨੇ ਪੈਂਦੇ ਨੇ। ਪਰ ਅੱਜ ਇੱਥੇ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ, ਕਿਉਂਕਿ ਜ਼ਿਆਦਾਤਰ ਮਹਿਲਾਵਾਂ ਨੂੰ ਘਰ ਦਾ ਕੰਮ ਕਰਨ ਲਈ ਹੀ ਮੰਨਿਆ ਜਾਂਦਾ ਵੀ ਜ਼ਿਆਦਾਤਰ ਮਹਿਲਾਵਾਂ ਘਰਾਂ 'ਚ ਹੀ ਕੰਮ ਕਰਦੀਆਂ ਨੇ, ਪਰ ਤੁਸੀਂ ਵੱਡੀਆਂ ਸੇਵਾਵਾਂ ਨਿਭਾਉਂਦੇ ਹੋ। ਕੀ ਲੱਗਦਾ ਕੀ ਹੈ ਕਿ ਮਹਿਲਾਵਾਂ ਦਾ ਕਿੰਨਾ ਕੁ ਵੱਡਾ ਯੋਗਦਾਨ ਹੁੰਦਾ ਇਸ ਸਮੇਂ ਦੇ ਵਿੱਚ?
ਮਹਿਲਾਵਾਂ ਸਿਰਫ ਘਰ ਦਾ ਕੰਮ ਕਰਨ ਲਈ ਨਹੀਂ ਹੁੰਦੀਆਂ, ਹਰ ਖੇਤਰ 'ਚ ਅੱਜ ਕੱਲ੍ਹ ਮਹਿਲਾਵਾਂ ਅੱਗੇ ਆ ਰਹੀਆਂ ਨੇ। ਮਹਿਲਾਵਾਂ ਨੂੰ ਅੱਗੇ ਮੌਕਾ ਦਿੱਤਾ ਜਾਣਾ ਚਾਹੀਦਾ ਤਾਂ ਜੋ ਹਰ ਖੇਤਰ ਵਿੱਚ ਅੱਗੇ ਆਉਣ। ਇਹਨਾਂ ਨੂੰ ਸਿਰਫ ਘਰ ਦੇ ਕੰਮ ਲਈ ਨਹੀਂ ਰੱਖਣਾ ਚਾਹੀਦਾ। ਬੱਚਿਆਂ ਨੂੰ, ਆਪਣੀਆਂ ਲੜਕੀਆਂ ਨੂੰ, ਹਰ ਇੱਕ ਨੂੰ ਪੜ੍ਹਾ ਲਿਖਾ ਕੇ ਅੱਗੇ ਵਧਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਹੈ।
ਪਰ ਜਿਸ ਤਰੀਕੇ ਨਾਲ ਤੁਸੀਂ ਡਿਊਟੀ ਕਰਦੇ ਹੋ, ਫਿਰ ਬੱਚਿਆਂ ਨੂੰ ਘਰ ਆਣ ਕੇ ਟਿਊਸ਼ਨ ਪੜ੍ਹਾਉਣਾ, ਬੱਚਿਆਂ ਨੂੰ ਸਟੱਡੀ ਕਰਾਉਣੀ, ਉਹਦਾ ਵੀ ਫਿਰ ਧਿਆਨ ਰੱਖਣਾ ਪੈਂਦਾ?
ਜੀ, ਸਾਰਾ ਤੇ ਮੈਨੇਜ ਕਰਨਾ ਪੈਂਦਾ ਹੈ।
ਜਿਸ ਤਰੀਕੇ ਨਾਲ ਤੁਸੀਂ ਮੈਨੇਜ ਕਰਨ ਦੀ ਗੱਲ ਕੀਤੀ ਹੈ, ਚਲੋ ਮੈਨੇਜ ਤਾਂ ਕਰ ਲੈਂਦੇ ਹੋ, ਫਿਰ ਘਰ ਦੇ ਵਿੱਚ ਬੜੇ ਕੰਮ ਹੁੰਦੇ ਨੇ ਘਰਾਂ ਦੇ, ਕਿਉਂਕਿ ਜਿਹੜੇ ਮਹਿਲਾਵਾਂ ਦੇ ਲਈ ਹੀ ਰੱਖੇ ਜਾਂਦੇ ਆ ਕਿ ਉਹ ਮਹਿਲਾਵਾਂ ਨੇ ਕਰਨੇ ਆ, ਫਿਰ ਉਹਨਾਂ ਦੀ ਵੀ ਕਿਤੇ ਨਾ ਕਿਤੇ ਦੇਖਭਾਲ ਕਰਨੀ ਪੈਂਦੀ, ਉਹ ਵੀ ਵੇਖਣੇ ਪੈਂਦੇ ਆਣ ਕੇ।
ਹਾਂਜੀ ਸਰ, ਉਹ ਵੀ ਵੇਖਣੇ ਪੈਂਦੇ ਨੇ ਆ ਕੇ। ਡਿਊਟੀ ਵੀ ਆਪਣੀ ਦੇਖਣੀ ਪੈਂਦੀ ਹੈ, ਘਰ ਦੇ ਕੰਮ ਵੀ ਦੇਖਣੇ ਪੈਂਦੇ, ਪਰਿਵਾਰ ਦੇਖਣਾ ਪੈਂਦਾ ਹੈ। ਇਹਨਾਂ ਸਾਰਿਆਂ ਨੂੰ ਬੈਲੈਂਸ ਕਰਕੇ ਰੱਖਣਾ ਪੈਂਦਾ ਹੈ।
ਪਰ ਜਿੱਥੇ ਤੁਸੀਂ ਸੇਵਾਵਾਂ ਨਿਭਾਉਂਦੇ ਜੇ, ਬਾਹਰ ਸਰਕਾਰ ਦੀ ਡਿਊਟੀ ਕਰਦੇ ਹੋ, ਲੋਕਾਂ ਦੇ ਨਾਲ, ਮਹਿਲਾਵਾਂ ਨਾਲ ਡੀਲ ਕਰਦੇ ਹੋ, ਮਹਿਲਾਵਾਂ ਦਾ ਜਿੱਥੇ ਮੁਸ਼ਕਲਾਂ ਨੇ ਸੁਣਦੇ ਹੋ, ਉੱਥੇ ਕਦੀ ਕਦੀ ਇਹੋ ਜਿਹੀਆਂ ਵੀ ਜਿਹੜੇ ਕੇਸ ਆ ਜਾਂਦੇ ਹੋਣੇ ਨੇ, ਜਿਸ ਤਰੀਕੇ ਨਾਲ ਵੀ ਕੋਈ ਲੱਕ ਜ਼ਿਆਦਾ ਉਲਝਣ ਵਾਲੇ ਹੁੰਦੇ ਆ, ਪਰ ਆਪਣੇ ਘਰ ਦੀ ਵੀ ਜਲਦੀ ਹੁੰਦੀ ਆ, ਕਿਤੇ ਰਾਤ ਜ਼ਿਆਦਾ ਟਾਈਮ ਲੈਣਾ ਹੋਵੇ ਤਾਂ ਫਿਰ ਉਹਦੀ ਵੀ ਮੁਸ਼ਕਲਾਂ ਸਾਹਮਣੇ ਆ ਜਾਂਦੀਆਂ।
ਹਾਂ, ਕਈ ਟਾਈਮ ਇਹੋ ਜਿਹੀ ਮੁਸ਼ਕਿਲ ਵੀ ਆਉਂਦੀ ਹੈ, ਪਰ ਜੋਬ ਨੂੰ ਪ੍ਰਿਓਰਟੀ ਦਿੱਤੀ ਜਾਂਦੀ ਹੈ। ਪਹਿਲਾਂ ਪਬਲਿਕ ਦੀ ਸੁਣੀ ਜਾਂਦੀ ਹੈ, ਪਰਿਵਾਰ ਵੀ ਜ਼ਰੂਰੀ ਹੈ, ਪਰ ਜੋਬ ਪਹਿਲਾਂ। ਉਹਨਾਂ ਦੇ ਸੁਣ ਕੇ ਮੁਸ਼ਕਿਲਾਂ ਫਿਰ ਆਪਾਂ ਸਾਰਾ ਪਰਿਵਾਰ ਦਾ ਸੁਣਦੇ ਹਾਂ।
ਠੀਕ ਹੈ। ਪਰ ਜਿੱਥੇ ਤੁਸੀਂ ਡਿਊਟੀ ਕਰਨ ਚਲੇ ਜਾਂਦੇ ਹੋ, ਫਿਰ ਬੱਚਿਆਂ ਦੀ ਵੀ ਖਿੱਚ ਹੁੰਦੀ ਆ ਘਰ ਦੇ ਵਿੱਚ ਆਉਣ ਲਈ, ਬੱਚੇ ਜ਼ਿਆਦਾ ਮੋਹ ਨਹੀਂ ਕਰਦੇ ਕਿ ਨਹੀਂ ਮੰਮਾ ਅੱਜ ਲੇਟ ਜਾਓ, ਜਲਦੀ ਨਹੀਂ ਜਾਣਾ?
ਬੱਚੇ ਕਰਦੇ ਨੇ, ਪਰ ਡਿਊਟੀ ਨੂੰ ਵੀ ਦੇਖਣਾ ਪੈਂਦਾ ਹੈ, ਡਿਊਟੀ ਵੀ ਜ਼ਰੂਰੀ ਹੈ।
ਠੀਕ ਹੈ। ਪਰ ਜਿੱਥੇ ਅੱਜ ਵੱਡੇ ਪੱਧਰ 'ਤੇ ਜਿੱਥੇ ਅੱਜ ਵੱਡੇ ਪੱਧਰ 'ਤੇ ਮਹਿਲਾਵਾਂ ਜਿਹੜੀਆਂ ਨੇ ਸੰਘਰਸ਼ ਕਰਦੀਆਂ ਨੇ ਅਤੇ ਵੱਡੇ ਵੱਡੇ ਅਹੁਦਿਆਂ 'ਤੇ ਤੈਨਾਤ ਨੇ ਇਸ ਵੇਲੇ, ਵੱਡੇ ਜੇ ਗੱਲ ਕਰੀਏ ਤਾਂ ਵੱਡੇ ਵੱਡੇ ਜੇ ਪਾਰਲੀਮੈਂਟ ਦੀ ਗੱਲ ਕਰੀਏ, ਉੱਥੇ ਵੀ ਸਾਡੀਆਂ ਮਹਿਲਾਵਾਂ ਵੱਡੇ ਪੱਧਰ 'ਤੇ ਵੱਡੀਆਂ ਡਿਊਟੀਆਂ ਨਿਭਾਉਂਦੀਆਂ ਨੇ।
ਇਹ ਰਿਸਪੋਂਸੀਬਿਲਟੀ ਹੈ।
ਜੇ ਰਾਸ਼ਟਰਪਤੀ ਦੀ ਗੱਲ ਕਰੀਏ ਤਾਂ ਉਹ ਵੀ ਸਾਡੀ ਇੱਕ ਮਹਿਲਾ ਜਿਹੜੀ ਰਾਸ਼ਟਰਪਤੀ 'ਤੇ ਬੈਠੇ ਹੋਏ ਨੇ। ਕੀ ਲੱਗਦਾ ਕਿ ਕਿ ਮਹਿਲਾਵਾਂ ਨੂੰ ਖੁੱਲ੍ਹ ਮਿਲਣੀ ਚਾਹੀਦੀ ਆ ਕੰਮ ਕਰਨ ਤੋਂ ਜਿਹੜਾ ਮਿਲਣਾ ਚਾਹੀਦਾ ਵਾ, ਮਹਿਲਾਵਾਂ ਨੂੰ ਜਿਹੜਾ ਵਾ ਸਤਿਕਾਰ ਵੱਧ ਮਿਲਣਾ ਚਾਹੀਦਾ?
ਜੀ, ਮਹਿਲਾਵਾਂ ਨੂੰ ਮਿਲਣੀ ਚਾਹੀਦੀ ਹੈ, ਕਿਉਂਕਿ ਜੇ ਇਹ ਇਹਨਾਂ ਨੂੰ ਆਪਾਂ ਪਹਿਲ ਦੇਵਾਂਗੇ ਤਾਂ ਹੀ ਅੱਗੇ ਆਉਣਗੀਆਂ। ਇਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਚਾਹੀਦਾ ਹੈ। ਹਰ ਖੇਤਰ 'ਚ ਅੱਜ ਕੱਲ੍ਹ ਮਹਿਲਾਵਾਂ, ਜਿੱਦਾਂ ਤੁਸੀਂ ਕਿਹਾ, ਅੱਗੇ ਆ ਰਹੀਆਂ ਨੇ। ਇਹਨਾਂ ਨੂੰ ਅਸੀਂ ਦੇਵਾਂਗੇ, ਪਹਿਲ ਦੇਵਾਂਗੇ ਤਾਂ ਹੀ ਅੱਗੇ ਆਉਣਗੀਆਂ। ਇਹਨਾਂ ਨੂੰ ਘਰ 'ਚ ਦਬਾ ਕੇ ਨਹੀਂ ਰੱਖਣਾ ਚਾਹੀਦਾ, ਇਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਚਾਹੀਦਾ ਹੈ, ਤਾਂ ਹੀ ਅੱਗੇ ਆ ਸਕਣਗੀਆਂ।
ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਆ, ਅੱਜ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਪੇਰੈਂਟਸ ਨੂੰ ਜਿਹੜੇ ਕਿ ਇਹ ਭਰੂਣ ਹੱਤਿਆ ਕਰ ਦਿੰਦੇ ਨੇ, ਕਿਤੇ ਨਾ ਕਿਤੇ ਧੀਆਂ ਨੂੰ ਅੱਗੇ ਆਉਣ ਹੀ ਨਹੀਂ ਦਿੰਦੇ?
ਇਹ ਬਹੁਤ ਹੀ ਮਾੜੀ ਗੱਲ ਹੈ, ਇਹ ਭਰੂਣ ਹੱਤਿਆ ਨਹੀਂ ਕਰਨੀ ਚਾਹੀਦੀ। ਜੇ ਭਰੂਣ ਹੱਤਿਆ ਹੋਊਗੀ ਤਾਂ ਕੱਲ੍ਹ ਨੂੰ ਆਪਾਂ ਨੂੰ ਮਾਵਾਂ ਅਤੇ ਭੈਣਾਂ ਕਿੱਥੋਂ ਮਿਲਣਗੀਆਂ? ਆਪਣੇ ਬ ਬੱਚਿਆਂ ਨੂੰ ਪੜ੍ਹਾ ਵਿਆਹ ਕਰਨ ਲਈ ਕਿੱਥੋਂ ਦਾ ਅਸੀਂ ਲੈ ਕੇ ਆਵਾਂਗੇ ਬੇਟੀਆਂ? ਇਸ ਲਈ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ, ਇਹਨਾਂ ਨੂੰ ਪਹਿਲ ਦੇਣੀ ਚਾਹੀਦੀ ਹੈ ਬੇਟੀਆਂ ਨੂੰ।
ਕਿੰਨ ਬੇਟੀਆਂ ਨੂੰ ਪਹਿਲ ਦੇਣੀ ਚਾਹੀਦੀ ਹੈ। ਕਿੰਨਾ ਕੁ ਇਸ ਵੇਲੇ ਜੇ ਸਤਿਕਾਰ ਦੀ ਗੱਲ ਕਰੀਏ ਤਾਂ ਕਿੰਨਾ ਕੁ ਸਤਿਕਾਰ ਮਿਲਣਾ ਚਾਹੀਦਾ ਜਿਹੜਾ ਧੀਆਂ ਨੂੰ ਮਿਲਣਾ ਚਾਹੀਦਾ?
ਧੀਆਂ ਨੂੰ ਅੱਜ ਕੱਲ੍ਹ ਹਰ ਖੇਤਰ 'ਚ ਅੱਗੇ ਆਉਣ ਦਾ ਮੌਕਾ ਦਿੱਤਾ ਜਾਣਾ। ਜਿਵੇਂ ਤੁਸੀਂ ਵੇਖਿਆ, ਅੱਜ ਕੱਲ੍ਹ ਹਰ ਡਿਪਾਰਟਮੈਂਟ 'ਚ ਹਰ ਡਿਪਾਰਟਮੈਂਟ 'ਚ ਔਰਤਾਂ ਅੱਗੇ ਆ ਰਹੀਆਂ ਹੈ, ਵੱਡੇ ਅਫਸਰ ਲੱਗੀਆਂ ਹੋਈਆਂ ਨੇ ਅੱਜ ਤਾਂ। ਜਿਵੇਂ ਤੁਸੀਂ ਕੁਛ ਸਮਾਂ ਪਹਿਲਾਂ ਵੇਖਿਆ ਹੈ, ਮਹਿਲਾਵਾਂ ਜੱਜ ਬਣੀਆਂ ਨੇ, ਉਹਨਾਂ ਨੂੰ ਮੌਕਾ ਦਿੱਤਾ ਗਿਆ ਤਾਂ ਉਹ ਬਣੀਆਂ ਨੇ। ਸਾਨੂੰ ਵੀ ਆਪਣੇ ਬੱਚਿਆਂ ਨੂੰ, ਹਰ ਇੱਕ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੂੰਗੀ, ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾਓ ਲਿਖਾਓ ਤਾਂ ਜੋ ਹਰ ਉਹ ਖੇਤਰ ਵਿੱਚ ਅੱਗੇ ਜਾ ਕੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ।
ਜਿਵੇਂ ਤੁਸੀਂ ਵੇਖਿਆ ਅੱਜ ਕੱਲ੍ਹ ਲੜਕੀਆਂ ਬਾਹਰ ਜਾਂਦੀਆਂ ਨੇ, ਉੱਥੇ ਵੀ ਆਪਣਾ ਨਾਮ ਰੌਸ਼ਨ ਕਰਦੀਆਂ ਨੇ। ਇੱਕ ਲੜਕੀ ਆਪਣੀ ਉੱਥੇ ਜਾ ਕੇ ਕੈਨੇਡਾ 'ਤੇ ਜੱਜ ਬਣੀ ਬਣੀ ਹੈ, ਪੁਲਿਸ ਭਰਤੀ ਹੋਈ ਹੈ। ਇੱਦਾਂ ਹੀ ਆਪਾਂ ਜੇ ਬੱਚਿਆਂ ਨੂੰ ਪਹਿਲ ਦੇਵਾਂਗੇ, ਵਧੀਆ ਸਕੂਲਾਂ 'ਚ ਪੜ੍ਹਾਵਾਂਗੇ, ਜਿਵੇਂ ਆਪਾਂ ਬੇਟਿਆਂ ਨੂੰ ਪੜ੍ਹਾਉਂਦੇ ਉਵੇਂ ਆਪਾਂ ਨੂੰ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਤਾਂ ਜੋ ਆਪਣਾ ਨਾਮ ਰੌਸ਼ਨ ਕਰਨ ਆਪਣਾ, ਆਪਣੇ ਦੇਸ਼ ਦਾ।
ਠੀਕ ਹੈ ਜੀ। ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਮੌਕੇ ਤੇ ਅੱਜ ਸਾਨੂੰ ਅਸੀਂ ASI ਮਨਪ੍ਰੀਤ ਕੌਰ ਜੀ ਨਾਲ ਗੱਲ ਕਰਾ ਰਹੇ ਸੀਗੇ। ਜਿਸ ਤਰੀਕੇ ਨਾਲ ਉਹਨਾਂ ਨੇ ਬਾਖੂਬੀ ਦੱਸਿਆ ਕਿ ਮਹਿਲਾਵਾਂ ਦਾ ਵੱਡਾ ਯੋਗਦਾਨ ਹੁੰਦਾ ਹੈ, ਜਿਸ ਤਰੀਕੇ ਨਾਲ ਮਹਿਲਾਵਾਂ ਜੱਜ ਬਣਦੀਆਂ ਨੇ, ਮਹਿਲਾਵਾਂ ਕਿਤੇ ਨਾ ਕਿਤੇ ਮਾਪਿਓ ਦਾ ਨਾਂ ਰੌਸ਼ਨ ਕਰਦੀਆਂ ਨੇ, ਉਸੇ ਤਰੀਕੇ ਨਾਲ ਸਾਨੂੰ ਵੀ ਵੱਧ ਤੋਂ ਵੱਧ ਚਾਹੀਦਾ ਕਿ ਆਪਣੇ ਬੱਚਿਆਂ ਨੂੰ, ਆਪਣੀਆਂ ਮਹਿਲਾਵਾਂ ਨੂੰ, ਬੱਚੀਆਂ ਨੂੰ ਵੱਧ ਤੋਂ ਵੱਧ ਪੜ੍ਹਾਇਆ ਜਾਵੇ, ਚੰਗੇ ਸਕੂਲਾਂ 'ਚ ਪੜ੍ਹਾਇਆ ਜਾਵੇ, ਚੰਗੀ ਸਿੱਖਿਆ ਦਿੱਤੀ ਜਾਵੇ, ਜੋ ਕਿ ਉਹ ਆਪਣਾ ਅਤੇ ਆਪਣੇ ਮਾਂ ਪਰਿਵਾਰ ਦਾ ਜਿਹੜਾ ਨਾਂ ਰੌਸ਼ਨ ਕਰ ਸਕਣ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ The Summer News ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।